ਜਿਸ ਤਰ੍ਹਾਂ ਕਿ ਅਸੀਂ ਜਾਣਦੇ ਹਾਂ ਕਿ ਕਿਸੇ ਵੀ ਕੌਮ ਦੇ ਦੋ ਪੱਖ ਹੁੰਦੇ ਨੇ, ਇੱਕ ਸਿਧਾਂਤਕ ਤੇ ਇੱਕ ਇਤਿਹਾਸਕ। ਸਿਧਾਂਤਕ ਪੱਖ ਦਾ ਅਰਥ ਹੁੰਦਾ ਵਾ ਕਿਸੇ ਕੌਮ ਦੇ ਖਾਸ ਅਸੂਲ, ਜਿਨ੍ਹਾਂ ਅਸੂਲਾਂ ਦੇ ਅਕੋਰਡਿੰਗ ਉਹ ਚੱਲਦਾ। ਤੇ ਜੇਕਰ ਆਪਾਂ ਸਿੱਖ ਕੌਮ ਦੀ ਗੱਲ ਕਰੀਏ, ਸਿੱਖ ਕੌਮ ਦੇ ਸਿਧਾਂਤਕ ਪੱਖ ਦੀ ਗੱਲ ਕਰੀਏ, ਅਸੂਲਾਂ ਦੀ ਗੱਲ ਕਰੀਏ, ਸਿੱਖਾਂ ਦਾ ਸਿਧਾਂਤਕ ਪੱਖ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ। ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਭਾਵ ਕਿ ਜੋ ਕੁਝ ਵੀ ਹੈ ਉਹ ਗੁਰੂ ਗ੍ਰੰਥ ਸਾਹਿਬ ਜੀ ਹੈ। ਇਹ ਸਾਡਾ ਸਿਧਾਂਤਕ ਪੱਖ ਹੈ। ਸਿਧਾਂਤਕ ਪੱਖ ਦਾ ਅਰਥ ਹੈ ਕਿ ਜਿਸ ਫਲਸਫੇ, ਜਿਸ ਜਾਣਕਾਰੀ ਤੇ ਜਿਸ ਵਿਚਾਰਧਾਰਾ ਦੇ ਇਰਦ ਗਿਰਦ ਆਸ-ਪਾਸ ਸਾਡੀ ਜੀਵਨ ਜਾਂਚ ਹੋਵੇ, ਸਾਡਾ ਲਾਈਫ ਸਟਾਈਲ ਹੋਵੇ। ਨੰਬਰ ਦੋ ਦੇ ਉੱਤੇ ਸਾਡਾ ਇਤਿਹਾਸਕ ਪੱਖ। ਇਤਿਹਾਸ ਦਾ ਅਰਥ ਹੁੰਦਾ ਹੈ ਉਹ ਸਟੱਡੀ, ਉਹ ਅਧਿਐਨ ਜਿਹਦੇ ਵਿੱਚ ਅਸੀਂ ਬੀਤੇ ਹੋਏ ਸਮੇਂ ਬਾਰੇ ਕੁਝ ਜਾਣ ਸਕੀਏ, ਚਾਹੇ ਕਿਤਾਬਾਂ ਤੋਂ ਜਾਣੀਏ, ਚਾਹੇ ਇਮਾਰਤਾਂ ਤੋਂ ਜਾਣੀਏ, ਚਾਹੇ ਲਿਖਤਾਂ ਤੋਂ ਜਾਣੀਏ, ਜਾਂ ਹੋਰ ਬਹੁਤ ਸਾਰੇ ਮੈਥਡ ਨੇ ਜਿਨ੍ਹਾਂ ਦੇ ਨਾਲ ਅਸੀਂ ਆਪਣੇ ਇਤਿਹਾਸ ਨੂੰ ਜਾਣ ਸਕਦੇ ਹਾਂ, ਵਾਚ ਸਕਦੇ ਹਾਂ। ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ ਹੈਗੀਆਂ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਵਿਚਾਰਧਾਰਾ ਸਾਰੀ ਦੁਨੀਆ ਦੇ ਵਿੱਚੋਂ ਵਿਲੱਖਣ ਹੈ, ਸਾਰੀ ਦੁਨੀਆ ਦੇ ਵਿੱਚੋਂ ਸਿਰਮੌਰ ਵਿਚਾਰਧਾਰਾ ਹੈ, ਇਸ ਵਿੱਚ ਕੋਈ ਸ਼ੱਕ ਨਹੀਂ ਹੈ। ਵੱਡੇ ਵੱਡੇ ਪੱਛਮੀ ਵਿਦਵਾਨ ਇਹ ਗੱਲ ਸਵੀਕਾਰ ਕਰ ਚੁੱਕੇ ਨੇ ਕਿ ਜੋ ਕੁਝ ਗਿਆਨ ਜਾਂ ਇੱਕ ਸਪਿਰਚੁਅਲ ਨੌਲੇਜ ਜਾਂ ਇੱਕ ਅਧਿਆਤਮਕ ਗਿਆਨ ਹੈਗਾ ਨਾ ਜਿਹੜਾ, the supreme source of education, ਸਭ ਤੋਂ ਉੱਚਾ ਗਿਆਨ ਦਾ ਖਜ਼ਾਨਾ, ਉਹ ਗੁਰੂ ਗ੍ਰੰਥ ਸਾਹਿਬ ਜੀ ਆ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਸੌ ਪਰਸੈਂਟ ਸ਼ੁੱਧ ਨੇ, ਇਹਨਾਂ ਦੇ ਗਿਆਨ ਦੇ ਬਰਾਬਰ ਕੋਈ ਹੋਰ ਗਿਆਨ ਨਹੀਂ ਹੈਗਾ। ਪਰ ਦੂਜੇ ਪਾਸੇ ਇੱਕ ਗੱਲ ਆਉਂਦੀ ਆ ਸਾਡੇ ਸਿੱਖ ਇਤਿਹਾਸ ਦੀ। ਅਸੀਂ ਸਿੱਖ ਇਤਿਹਾਸ ਨੂੰ ਪੜ੍ਹੀਏ ਕਿੱਦਾਂ? ਜੇਕਰ ਤੁਹਾਡੇ ਵਿੱਚੋਂ ਕੋਈ ਬੱਚਾ ਜਾਂ ਕੋਈ ਵੀ ਤੁਸੀਂ ਕਦੇ ਸੁਨਿਆਰੇ ਦੀ ਦੁਕਾਨ ਤੇ ਗਏ ਹੋਵੋ, ਜਿਹੜਾ ਸੋਨਾ ਬਣਾਉਣ ਦਾ ਕੰਮ ਕਰਦਾ, ਸੋਨੇ ਦੀ ਦੁਕਾਨ ਹੁੰਦੀ ਹੈ ਨਾ, ਉੱਥੇ ਜੇਕਰ ਕੋਈ ਆਪਣਾ ਗਹਿਣਾ ਵੇਚਣ ਦੀ ਖਾਤਰ ਜਾਂਦਾ ਨਾ, ਸੁਨਿਆਰਾ ਵੀਰ ਕੀ ਕਰਦਾ ਨਾ, ਉਸ ਗਹਿਣੇ ਨੂੰ ਇੱਕ ਪੱਥਰ ਤੇ ਘਸਾਉਂਦਾ ਤੇ ਉਹ ਪੱਥਰ ਤੇ ਘਸਾ ਕੇ ਦੇਖਦਾ ਵੀ ਇਹ ਅਸਲੀ ਸੋਨੇ ਦਾ ਗਹਿਣਾ ਹੈ ਜਾਂ ਨਹੀਂ ਹੈ। ਇਹਨੂੰ ਆਪਾਂ ਕਸਵੱਟੀ ਵੀ ਕਹਿੰਦੇ ਆ, ਆਮ ਤੌਰ ਤੇ ਕਸਵੱਟੀ ਕਿਹਾ ਜਾਂਦਾ, ਅੰਗਰੇਜ਼ੀ 'ਚ ਆਪਾਂ ਨੂੰ ਟੱਚ ਸਟੋਨ ਕਹਿੰਦੇ ਆ। ਇੱਕ ਸੁਨਿਆਰਾ ਵੀਰ ਕਿਸੇ ਵੀ ਗਹਿਣੇ ਨੂੰ ਪਰਖਣ ਲਈ ਉਹਦੀ ਕਸਵੱਟੀ ਉਸ ਪੱਥਰ ਤੇ ਲਾਉਂਦਾ, ਰਗੜ ਕੇ ਦੇਖਦਾ ਵੀ ਕਿੰਨਾ ਕੁ ਸ਼ੁੱਧ ਹੈ ਤੇ ਕਿੰਨਾ ਕੁ ਸਹੀ ਸੋਨਾ ਇਹਦਾ ਸੋਨਾ ਹੈ ਜਿਹੜਾ ਇਸ ਗਹਿਣੇ ਵਿੱਚ ਪਾਇਆ ਗਿਆ ਹੈ। ਉਸੇ ਤਰ੍ਹਾਂ ਜਦੋਂ ਵੀ ਅਸੀਂ ਇਤਿਹਾਸ ਪੜ੍ਹਨਾ ਹੈ, ਜਦੋਂ ਵੀ ਅਸੀਂ ਇਤਿਹਾਸ ਵਿੱਚੋਂ ਕੁਝ ਜਾਣਨਾ ਚਾਹਾਂਗੇ, ਇੱਕ ਜਿਵੇਂ ਸੁਨਿਆਰਾ ਪੱਥਰ ਤੋਂ ਸੋਨੇ ਦੀ ਪਰਖ ਕਰਦਾ, ਅਸੀਂ ਇਤਿਹਾਸ ਦੀ ਪਰਖ ਗੁਰੂ ਗ੍ਰੰਥ ਸਾਹਿਬ ਜੀ ਦੀ ਮਹਾਰਾਜ ਜੀ ਦੀ ਕਸਵੱਟੀ ਅਨੁਸਾਰ ਕਰਨੀ ਹੈ। ਠੀਕ ਹੈ ਨਾ? ਜਿਵੇਂ ਕਿ ਮੈਂ ਕੁਝ ਕੁ ਤੁਹਾਨੂੰ ਗੱਲਾਂ ਦੱਸਣੀਆਂ ਚਾਹਾਂਗਾ। ਜਿਵੇਂ ਕਿ ਇੱਕ ਗ੍ਰੰਥ ਹੈ ਸੂਰਜ ਪ੍ਰਕਾਸ਼। ਸੂਰਜ ਪ੍ਰਕਾਸ਼ ਦੇ ਵਿੱਚ ਇਹ ਗੱਲ ਕੀਤੀ ਗਈ ਆ ਕਿ ਗੁਰੂ ਗੋਬਿੰਦ ਸਿੰਘ ਜੀ ਦੇਵੀ ਦੇ ਭਗਤ ਸਨ। ਤੇ ਤੁਹਾਨੂੰ ਵੀ ਪਤਾ, ਮੈਨੂੰ ਵੀ ਪਤਾ ਕਿ ਕੀ ਸਾਡੇ ਗੁਰੂ ਗੋਬਿੰਦ ਸਿੰਘ ਜੀ ਕਿਸੇ ਦੇਵੀ ਦੇ ਭਗਤ ਹੋ ਸਕਦੇ ਆ? ਨਹੀਂ ਹੋ ਸਕਦੇ। ਗਿਆਨੀ ਗਿਆਨ ਸਿੰਘ ਦਾ ਇੱਕ ਗ੍ਰੰਥ ਹੈ ਪੰਥ ਪ੍ਰਕਾਸ਼, ਉਹਦੇ ਵਿੱਚ ਉਹ ਗੱਲ ਕਰਦਾ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਅਫੀਮ ਖਾਂਦੇ ਸਨ। ਕਿਸੇ ਗ੍ਰੰਥ 'ਚ ਲਿਖਿਆ ਗੁਰੂ ਸਾਡੇ ਭੰਗ ਖਾਂਦੇ ਸਨ, ਕਿਸੇ ਵਿੱਚ ਕੁਝ ਲਿਖਿਆ, ਕਿਸੇ ਵਿੱਚ ਕੁਝ ਲਿਖਿਆ ਹੋਇਆ। ਇੱਥੋਂ ਤੱਕ ਕਿ ਕੁਝ ਕੁ ਜਨਮ ਸਾਖੀਆਂ ਦੇ ਵਿੱਚ ਸਾਡੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਵੀ ਕਰੈਕਟਰਲੈਸ ਬਣਾ ਦਿੱਤਾ ਗਿਆ। ਹੁਣ ਆਪਾਂ ਵਿਚਾਰ ਕੇ ਦੇਖੀਏ, ਇੱਕ ਸੋਚ ਕੇ ਦੇਖੀਏ, ਪਰ ਅਸੀਂ ਅੱਜ ਤੋਂ ਕਾਫੀ ਲੰਬੇਰਾ ਸਮੇਂ ਤੋਂ ਪਹਿਲਾਂ ਹੀ ਇਹ ਜਿਹੜੀਆਂ ਸਾਖੀਆਂ ਸੀ, ਇਹ ਜਿਹੜੇ ਗ੍ਰੰਥ ਸੀ, ਇਹਨਾਂ ਦੇ ਵਿੱਚੋਂ ਪੜ੍ਹ ਪੜ੍ਹ ਕੇ ਸਾਖੀਆਂ ਸਾਡੇ ਗੁਰੂ ਦੀ ਹਜ਼ੂਰੀ ਵਿੱਚ ਕੁਫਰ ਤੋਲਿਆ ਗਿਆ, ਝੂਠ ਬੋਲਿਆ ਗਿਆ ਤੇ ਅਸੀਂ ਉਦਾਂ ਦੀ ਉਦਾਂ ਸੁਣਦੇ ਗਏ, ਉਦਾਂ ਦੀ ਉਦਾਂ ਅਸੀਂ ਉਹਨਾਂ ਸਾਖੀਆਂ ਨੂੰ ਸੁਣਿਆ। ਪਰ ਜਦੋਂ ਤੱਕ ਕਿਉਂ ਸੁਣਿਆ, ਇਹਦਾ ਮਤਲਬ ਇਹੀ ਸੀ ਕਿ ਅਸੀਂ ਉਹਨਾਂ ਸਾਖੀਆਂ ਦੇ ਉੱਤੇ ਕਦੇ ਵੀ ਗੁਰਬਾਣੀ ਦੀ ਕਸਵੱਟੀ ਨਹੀਂ ਲਾਈ। ਕੋਈ ਵੀ ਸਾਖੀ ਆ, ਹੁਣ ਜਿਵੇਂ ਕਿ ਮੰਨ ਲਓ ਗੁਰੂ ਨਾਨਕ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ ਵਿਚਾਰਧਾਰਾ 'ਚ ਕੋਈ ਫਰਕ ਨਹੀਂ ਹੈ। ਜਿੰਨੇ ਪੈਂਤੀ ਮਹਾਂਪੁਰਖ ਗੁਰੂ ਗ੍ਰੰਥ ਸਾਹਿਬ 'ਚ ਬੈਠੇ ਆ, ਉਹ ਸਾਰੇ ਇੱਕੋ ਬੋਲੀ ਬੋਲਦੇ ਆ। ਜਿਵੇਂ ਕਿ ਇੱਕ ਪਰਿਵਾਰ ਦੇ ਵਿੱਚ ਪੰਜ ਮੈਂਬਰ ਹੁੰਦੇ ਨੇ, ਪੰਜਾਂ ਮੈਂਬਰਾਂ ਦੀ ਆਪਣੀ ਆਪਣੀ ਵਿਚਾਰਧਾਰਾ, ਪਰ ਜਿੰਨੇ ਪੈਂਤੀ ਤੇ ਪੈਂਤੀ ਮਹਾਂਪੁਰਖ ਨੇ ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਬਿਰਾਜਮਾਨ ਨੇ, ਉਹ ਸਾਰੇ ਇੱਕੋ ਬੋਲੀ ਬੋਲਦੇ ਨੇ। ਉਹਨਾਂ ਦੀ ਬੋਲੀ ਤੇ ਉਹਨਾਂ ਦੀ ਵਿਚਾਰਧਾਰਾ ਵਿੱਚ ਕੋਈ ਫਰਕ ਨਹੀਂ ਹੈ। ਤੇ ਗੁਰਬਾਣੀ ਦੇ ਵਿੱਚ ਇਹ ਗੱਲਾਂ ਕੀਤੀਆਂ ਗਈਆਂ ਨੇ ਕਿ ਇੱਕ ਸਚਿਆਰ, ਇੱਕ ਆਦਰਸ਼ਕ ਇਨਸਾਨ ਨੇ ਨਸ਼ਿਆਂ ਤੋਂ ਬਚਣਾ, ਵਿਭਚਾਰ ਤੋਂ ਬਚਣਾ, ਮਾੜੇ ਆਚਰਣ ਤੋਂ ਬਚਣਾ, ਝੂਠ ਤੋਂ ਬਚਣਾ, ਅਖੌਤੀ ਦੇਵੀ ਦੇਵਤਿਆਂ ਤੋਂ ਬਚਣਾ। ਪਰ ਇਹਨਾਂ ਗ੍ਰੰਥਾਂ ਨੇ ਸਾਡੇ ਗੁਰੂ ਸਾਹਿਬਾਨਾਂ ਨੂੰ ਦੇਵੀ ਦੇਵਤਿਆਂ ਦੇ ਭਗਤ ਬਣਾਤਾ। ਇਹਨਾਂ ਨੇ ਸਾਡੇ ਸਿੱਖਾਂ ਤੇ ਗੁਰੂਆਂ ਨੂੰ ਨਸ਼ਈ, ਅਫੀਮ, ਭੰਗ, ਸ਼ਰਾਬ ਪੀਣ ਵਾਲੇ ਬਣਾਤਾ। ਇਹਨਾਂ ਨੇ ਸਾਡੇ ਗੁਰੂਆਂ ਨੂੰ ਚਰਿੱਤਰਹੀਣ ਬਣਾ ਦਿੱਤਾ। ਤੇ ਕੀ ਅਸੀਂ ਉਸ ਇਤਿਹਾਸ ਨੂੰ ਫਿਰ ਪੜ੍ਹੀਏ? ਕੀ ਅਸੀਂ ਉਸ ਇਤਿਹਾਸ ਨੂੰ ਸੁਣੀਏ? ਇਹਦਾ ਇੱਕੋ ਇੱਕ ਸੋਲਿਊਸ਼ਨ ਇਹ ਆ ਕਿ ਜਦੋਂ ਵੀ ਅਸੀਂ ਇਤਿਹਾਸ ਪੜ੍ਹਨਾ, ਜਦੋਂ ਵੀ ਅਸੀਂ ਇਤਿਹਾਸ ਵਾਚਣਾ, ਉਹਦੀ ਕਸਵੱਟੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਹੋਵੇ। ਤੇ ਹੁਣ ਜਿਹੜੇ ਗ੍ਰੰਥਾਂ ਦੇ ਵਿੱਚ ਲਿਖਿਆ ਗਿਆ ਕਿ ਗੁਰੂ ਗੋਬਿੰਦ ਸਿੰਘ ਜੀ ਦੇਵੀ ਦੇ ਉਪਾਸ਼ਕ ਨੇ, ਤੇ ਫਿਰ ਅਸੀਂ ਇੱਕੋ ਓੰਕਾਰ ਵਾਲੇ ਸਿਧਾਂਤ ਨੂੰ ਕੀ ਕਰਾਂਗੇ? ਦੱਦਾ ਦਾਤਾ ਏਕ ਹੈ, ਸਭ ਕੋ ਦੇਵਣਵਾਲ ਦੇਵਨਹਾਰ ਇੱਕ ਪਰਮਾਤਮਾ ਦੀ ਗੱਲ ਨੂੰ ਫਿਰ ਅਸੀਂ ਕਿੱਥੋਂ ਕਰਾਂਗੇ? ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਕਹਿੰਦੀ ਹੈ ਪਰਮਾਤਮਾ ਇੱਕ ਹੈ, ਇੱਕ ਤੋਂ ਬਿਨਾਂ ਕਿਸੇ ਦੇ ਉੱਤੇ ਆਸ ਨਹੀਂ ਰੱਖਣੀ। ਪਰੰਤੂ ਇਹ ਗ੍ਰੰਥ ਕਹਿ ਰਹੇ ਨੇ ਕਿ ਗੁਰੂ ਗੋਬਿੰਦ ਸਿੰਘ ਜੀ ਦੇਵੀ ਨੂੰ ਦੀ ਪੂਜਾ ਕਰਦੇ ਸਨ। ਗੁਰੂ ਜੀ ਨੇ ਕਿਹਾ ਕਿ ਪਰਮਾਤਮਾ ਦਾ ਨਾਮ ਸੱਚ ਦਾ ਮਨ ਵਿੱਚ ਆ ਜਾਣਾ ਹੀ ਨਸ਼ਾ। ਇਹ ਤਾਂ ਸਾਡੇ ਗੁਰੂਆਂ ਨੂੰ ਸ਼ਰਾਬ ਵੀ ਪਿਆਈ ਜਾਂਦੇ ਆ, ਸਾਡੇ ਗੁਰੂਆਂ ਨੂੰ ਅਫੀਮ ਵੀ ਖਵਾਈ ਜਾਂਦੇ ਆ, ਸਾਡੇ ਗੁਰੂਆਂ ਨੂੰ ਭੰਗ ਵੀ ਪਿਆਈ ਜਾਂਦੇ ਆ। ਤੇ ਕੀ ਫਿਰ ਅਸੀਂ ਇਹਨਾਂ ਇਤਿਹਾਸਕਾਰਾਂ ਨੂੰ ਸੁਣਾਂਗੇ? ਜਿਹੜੇ ਗੁਰੂ ਨੇ ਸ੍ਰੀ ਲੰਕਾ ਸਿੰਗਲਾ ਦੀਪ ਵਿੱਚ ਜਾ ਕੇ ਰਾਜਾ ਸ਼ਿਵ ਨਾਵ ਦੇ ਜਦੋਂ ਘਰ ਦੇ ਵਿੱਚ ਗਏ ਨੇ, ਉੱਥੇ ਗਏ ਨੇ ਸਿੰਗਲਾ ਦੀਪ ਤੇ, ਉੱਥੇ ਡਾਂਸਰਾਂ ਆਈਆਂ ਗੁਰੂ ਜੀ ਨੂੰ ਅਟਰੈਕਟਡ ਕਰਨ ਲਈ, ਤਾਂ ਗੁਰੂ ਜੀ ਨੇ ਕਿਹਾ ਗਾਛੋ ਪੁੱਤਰੀ ਰਾਜਕੁਮਾਰ, ਉਹਨਾਂ ਨੂੰ ਆਪਣੀਆਂ ਪੁੱਤਰੀਆਂ ਬਣਾਇਆ ਗੁਰੂ ਨਾਨਕ ਨੇ। ਪਰ ਸਾਖੀਆਂ ਦੇ ਵਿੱਚ ਇਹ ਵੀ ਲਿਖਿਆ ਕਿ ਗੁਰੂ ਨਾਨਕ ਦੇਵ ਜੀ ਇੱਕ ਚਰਿੱਤਰਹੀਣ ਵਿਅਕਤੀ ਸਨ। ਤੇ ਕੀ ਅਸੀਂ ਇਸ ਇਤਿਹਾਸ ਨੂੰ ਸਵੀਕਾਰ ਕਰਾਂਗੇ? ਕਦੇ ਨਹੀਂ ਕਰ ਸਕੇਗਾ ਇੱਕ ਜਾਗਰੂਕ ਸਿੱਖ। ਸੋ ਕਹਿਣ ਦਾ ਮਤਲਬ ਜਿਹੜਾ ਮੇਰਾ ਵਿਚਲਾ ਵਿਸ਼ਾ ਸੀ ਉਹ ਇਹ ਸੀ ਕਿ ਜਦੋਂ ਵੀ ਅਸੀਂ ਕਿਤੇ ਇਤਿਹਾਸ ਨੂੰ ਪੜ੍ਹੀਏ, ਵਿਚਾਰੀਏ, ਜਾਂ ਕੁਝ ਸਮਝਣਾ ਚਾਹੀਏ, ਉਹਦੀ ਕਸਵੱਟੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਹੋਵੇ। ਜੇ ਹਰ ਇੱਕ ਸਿੱਖ ਸਹਿਜ ਪਾਠ ਨਹੀਂ ਕਰ ਪਾਉਂਦਾ, ਸਹਿਜ ਪਾਠ ਨਹੀਂ ਕਰ ਸਕਦਾ, ਕਮ ਸੇ ਕਮ ਉਹਨੂੰ ਜਪਜੀ ਸਾਹਿਬ ਦੀ ਸਮਝ ਹੋਵੇ ਵੀ ਜਪਜੀ ਸਾਹਿਬ ਵਿੱਚ ਫਲਾਨੀ ਪੌੜੀ 'ਚ ਫਲਾਨੀ ਫਲਾਨਾ ਸਿਧਾਂਤ ਦਿੱਤਾ ਹੋਇਆ, ਇਹ ਸਿਧਾਂਤ ਵਿੱਚ ਗੁਰੂ ਸਾਹਿਬ ਜੀ ਆਹ ਕਹਿੰਦੇ ਨੇ, ਪਰ ਇਤਿਹਾਸ ਦੇ ਵਿੱਚ ਇਹ ਗੱਲ ਕਿੱਦਾਂ ਹੋ ਸਕਦੀ ਹੈ? ਇਹਨਾਂ ਚੀਜ਼ਾਂ ਦੇ ਉੱਤੇ ਸਾਨੂੰ ਵਿਚਾਰ ਕਰਨੀ ਪੈਣੀ ਆ। ਔਰ ਖਾਸ ਕਰਕੇ ਸੰਗਤ ਜੀ, ਇੱਕ ਗੱਲ ਸਾਨੂੰ ਇੰਪੋਰਟੈਂਟ ਆ, ਸਾਡੀ ਸਿੱਖ ਕੌਮ ਦੇ ਉੱਤੇ ਤਿੰਨ ਹਮਲੇ ਹੋਏ ਨੇ, ਤਿੰਨ ਤਰ੍ਹਾਂ ਦੇ ਹਮਲੇ। ਪਹਿਲੇ ਨੰਬਰ ਤੇ ਸਰੀਰਕ ਹਮਲਾ, ਜਦੋਂ ਬੈਰੀ ਆਉਂਦਾ ਸੀ ਆਪਣੀ ਤਲਵਾਰ ਆਪਣੀਆਂ ਬੰਦੂਕਾਂ ਨਾਲ ਸਾਨੂੰ ਮਾਰ ਕੇ ਚਲੇ ਜਾਂਦਾ ਸੀ। ਦੂਜਾ ਹਮਲਾ ਸਾਡੇ ਮਨ ਦੇ ਉੱਤੇ, ਮਾਨਸਿਕ ਹਮਲਾ। ਮਾਨਸਿਕ ਹਮਲੇ ਦਾ ਮਤਲਬ ਕੀ ਆ ਕਿ ਸਿੱਖਾਂ ਦੇ ਅੰਦਰੋਂ ਗੁਰੂ ਦਾ ਪਿਆਰ ਤੇ ਗੁਰੂ ਪ੍ਰਤੀ ਜਜ਼ਬਾ ਘਟਾ ਦੇਣਾ। ਜਿਵੇਂ ਕਿ ਅੰਗਰੇਜ਼ਾਂ ਦੇ ਵਕਤ, ਅੰਗਰੇਜ਼ਾਂ ਦੇ ਸਮੇਂ ਅੰਗਰੇਜ਼ਾਂ ਨੇ ਸਿੱਖਾਂ ਨੂੰ ਮਨ ਕਰਕੇ, ਵਿਚਾਰਧਾਰਾ ਕਰਕੇ ਗੁਰੂ ਤੋਂ ਵੱਖਰੇ ਕਰਨ ਦੀ ਖਾਤਰ ਸਾਡੇ ਸਿੱਖੀ ਸਰੂਪ ਦੇ ਵਿੱਚ ਕਈ ਸੰਤ ਪੈਦਾ ਕਰਕੇ ਸਾਡੇ ਸਿੱਖ ਸਮਾਜ 'ਚ ਭੇਜੇ। ਇਹ ਸਾਡੇ ਤੇ ਮਾਨਸਿਕ ਹਮਲਾ। ਤੀਜਾ ਹਮਲਾ ਸਿਧਾਂਤਕ ਜਾਂ ਸਾਹਿਤਿਕ ਹਮਲਾ। ਸਿਧਾਂਤਕ ਜਾਂ ਸਾਹਿਤਿਕ ਹਮਲਾ ਉਹ ਹੈ ਕਿ ਸਾਡੀ ਗੁਰਬਾਣੀ ਦੇ ਅਰਥਾਂ ਨੂੰ ਤਰੋੜ ਮਰੋੜ ਕੇ ਪੇਸ਼ ਕਰਨਾ, ਉਹਨਾਂ ਜੋ ਅਸਲੀ ਅਰਥ ਨੇ ਉਹਨਾਂ ਦੇ ਨਾਲੋਂ ਵਿਪਰ ਵਾਲੇ ਅਰਥ, ਜੋ ਕਹਿੰਦੇ ਮਨਮਤ ਵਾਲੇ ਅਰਥ ਕਰ ਦੇਣੇ, ਜਾਂ ਜਿਹੜੀਆਂ ਸਾਡੀਆਂ ਲਿਖਤਾਂ ਨੇ, ਇਤਿਹਾਸ ਆ, ਉਸ ਇਤਿਹਾਸ ਵਿੱਚ ਇੰਨੀ ਕੁ ਮਿਲਾਵਟ ਕਰ ਦੇਣੀ, ਇੰਨੀ ਕੁ ਮਿਲਾਵਟ ਕਰ ਦੇਣੀ ਕਿ ਇੱਕ ਸਿੱਖ ਦੁਵਿਧਾ ਦੇ ਵਿੱਚ ਪੈ ਜੇ ਕਿ ਕੀ ਸਾਡਾ ਗੁਰੂ ਇਦਾਂ ਦਾ ਹੋ ਸਕਦਾ, ਕੀ ਸਾਡਾ ਗੁਰੂ ਨਸ਼ਈ ਹੋ ਸਕਦਾ, ਕੀ ਸਾਡਾ ਗੁਰੂ ਦੇਵੀ ਦਾ ਭਗਤ ਹੋ ਸਕਦਾ, ਕੀ ਸਾਡਾ ਗੁਰੂ ਚਰਿੱਤਰਹੀਣ ਹੋ ਸਕਦਾ। ਇਹਨਾਂ ਸਾਰੀਆਂ ਗੱਲਾਂ ਦਾ ਜਵਾਬ ਸਾਨੂੰ ਇੱਕੋ ਮਿਲੇਗਾ ਜਦੋਂ ਇੱਕ ਸਿੱਖ ਹਰ ਇੱਕ ਇਤਿਹਾਸਕ ਦਸਤਾਵੇਜ਼, ਇਤਿਹਾਸਕ ਪੁਸਤਕ, ਇਤਿਹਾਸਕ ਗ੍ਰੰਥ ਦੀ ਪੜਚੋਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅਨੁਸਾਰ, ਭਾਵ ਕਿ ਗੁਰਮਤਿ ਦੀ ਕਸਵੱਟੀ ਦੇ ਉੱਤੇ ਕਰੇਗਾ। ਜਿਸ ਤਰ੍ਹਾਂ ਕਿ ਅਸੀਂ ਜਾਣਦੇ ਹਾਂ ਕਿ।